ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੁਗਾ ਸਿੰਘ ਬਡਾਲਾ ਕنگਰੇਟੇ ਸਿੰਘ ਸਵਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ ਇਹ ਸਾਂਝਾ ਐਕਸ਼ਨ ਫਰੰਟ ਪੰਜਾਬ ਦੇ ਮਾਧਿਅਮ ਰਾਹੀਂ ਕੀਤੀ ਜਾ ਰਹੀ ਆ ਕਿਉਂਕਿ ਇੱਥੇ ਜਿੱਤੀਆਂ ਸਮੂਹ ਜਥੇਬੰਦੀਆਂ ਦੀ ਜਿਹੜਾ ਸਾਂਝਾ ਐਕਸ਼ਨ ਫਰੰਟ ਬਣਿਆ ਵਾ ਉਹਦੇ ਵੱਲੋਂ ਇਹ ਜਿਹੜੀ ਆ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਸੀ ਜਿਹਦੇ ਵਿੱਚ ਆਪ ਜੀ ਦੇ ਮਾਧਿਅਮ ਰਾਹੀਂ ਤਿੰਨ ਮਸਲੇ ਅਸੀਂ ਪਹਿਲਾਂ ਰੱਖੇ ਸੀ ਇੱਕ ਲਾਲ ਲਕੀਰੀ ਜਗ੍ਹਾ ਦੀਆਂ ਜਿਹੜੀਆਂ ਰਜਿਸਟਰੀਆਂ ਉਹ ਸਟੈਪ ਬਾਈ ਸਟੈਪ ਆਪਾਂ ਗੱਲ ਕਰਾਂਗੇ ਕਿ ਲਾਲ ਲਕੀਰੀ ਜਗ੍ਹਾ ਦੀਆਂ ਜਿਹੜੀਆਂ ਰਜਿਸਟਰੀਆਂ ਉਹ ਬਣਨੀਆਂ ਚਾਹੀਦੀਆਂ ਉਹਦੇ ਵਾਸਤੇ ਜਿਹੜੀ ਮੁਹਿੰਮ ਵਿੱਢੀ ਗਈ ਸੀ ਜਿਹਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਉਹਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਲਾਲ ਲਕੀਰੀ ਜਗ੍ਹਾ ਦੀਆਂ ਜਿਹੜੀਆਂ ਰਜਿਸਟਰੀਆਂ ਆ ਉਹ ਚੱਲ ਰਹੀਆਂ ਬਿਲਕੁਲ ਇਹ ਜਿਹੜਾ ਸਰਕਾਰ ਦਾ ਕੰਮ ਬਿਲਕੁਲ ਸਲਾੰਘਾਯੋਗ ਆ ਅਸੀਂ ਸਲਾੰਘਾ ਵੀ ਕਰਦੇ ਆਂ ਔਰ ਨਾਲ ਦੀ ਨਾਲ ਇੱਥੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਸਾਨੂੰ ਉਹ ਜਨਤਕ ਕੀਤਾ ਜਾਵੇ ਕਿ ਕਿਹੜੀ ਤੁਸੀਂ ਟੀਮ ਗਠਿਤ ਕੀਤੀ ਆ ਜਿਹੜੀ ਲਾਲ ਕਿਰੀ ਜਗਾ ਦੀਆਂ ਰਜਿਸਟਰੀਆਂ ਤੇ ਕੰਮ ਕਰ ਰਹੀ ਆ ਕਿਉਂਕਿ ਇਹ ਪੰਜਾਬ ਦੀ ਜਨਤਾ ਪੁੱਛਣਾ ਚਾਹੁੰਦੀ ਆ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੋਕ ਜਿਹੜੇ ਗਰੀਬ ਆ ਉਹ ਇਧਰ ਉਧਰ ਭਟਕ ਰਹੇ ਉਹਨਾਂ ਨੂੰ ਕੋਈ ਵੀ ਟਿਕਾਣਾ ਨਹੀਂ ਦਿੱਸ ਰਿਹਾ ਕਿ ਅਸੀਂ ਕਿੱਥੋਂ ਜਿਹੜੀਆਂ ਇਹ ਜ਼ਿਟਰੀਆਂ ਕਰਵਾਉਣੀਆਂ ਆ ਆ ਅਸੀਂ ਮੰਨਦੇ ਆ ਕਿ ਕੁਝ ਚਿੰਨੰਦਾ ਲੋਕਾਂ ਦੀਆਂ ਰਜਿਸਟਰੀਆਂ ਹੋਈਆਂ ਨੇ ਪਰ ਸਮੁੱਝੇ ਜਿਹੜੇ ਲੋਕ ਜਿਹੜੇ ਭਾਈਚਾਰਾ ਵਾ ਉਹਨਾਂ ਦੀਆਂ ਕਿਉਂ ਨਹੀਂ ਹੋਈਆਂ ਇਸ ਦੇ ਕਾਰਨ ਦਾ ਬਾਰੇ ਪੰਜਾਬ ਸਰਕਾਰ ਜਾਂ ਤਾਂ ਸਾਨੂੰ ਕਾਰਨ ਦੱਸੇ ਜਾਂ ਫਿਰ ਜਿਹੜੀ ਟੀਮ ਗਠਿਤ ਕੀਤੀ ਆ ਉਹ ਜਨਤਕ ਕੀਤੀ ਜਾਵੇ ਜਿਹਦੇ ਕਰਕੇ ਗਰੀਬ ਲੋਕਾਂ ਨੂੰ ਜਿਹੜੀ ਹਰਾਸਮੈਂਟ ਹੋਣ ਤੋਂ ਬਚ ਸਕਣ ਦੂਸਰੇ ਨੰਬਰ ਤੇ ਇਹਦੇ ਵਿੱਚ ਪਾਇਆ ਗਿਆ ਹੈ ਕਿ ਪੰਜ-ਪੰਜ ਮਰਲੇ 플ਾਟ ਜਿਹੜੇ ਆ ਲੋਕਾਂ ਨੂੰ ਦਿੱਤੇ ਜਾਣ ਪੰਜ-ਪੰਜ ਮਰਲੇ ਦੇ ਹੁਣ ਵੇਖਿਆ ਜਾਵੇ ਪੰਜਾਬ ਦੇ ਵਿੱਚ ਪੰਚਾਇਤਾਂ ਦੇ ਕੋਲ ਚਲੇ ਜਾਓ ਤੁਸੀਂ ਕਿਸੇ ਵੀ ਪਿੰਡ ਚਲੇ ਜਾਓ ਉੱਥੇ ਕਿੱਲਿਆਂ ਦੇ ਕਿੱਲੇ ਜਿਹੜੇ ਆ ਸਰਕਾਰ ਦੇ ਨੁਮਾਇੰਦਿਆਂ ਨੇ ਜ਼ਬਤ ਕੀਤੇ ਆ ਜਿਹੜੀ ਸਰਕਾਰ ਆਉਂਦੀ ਆ ਉਹਦੇ ਨਾਲ ਉਹ ਹੱਥਰ ਲਾ ਲੈਂਦੇ ਆ ਤੇ ਉਹ ਫਿਰ ਉਹਨਾਂ ਦੀ ਜ਼ਮੀਨ ਜਿਹੜੀ ਆ ਸਰਕਾਰ ਦੀ ਜਿਹੜੀ ਆ ਉਹਨਾਂ ਨੇ ਜ਼ਬਤ ਕੀਤੀ ਆ ਪ੍ਰਾਪਤ ਕੀਤੀ ਤੇ ਇਹਦੇ ਵਿੱਚ ਜਦੋਂ ਸਾਡੇ ਗਰੀਬ ਸਮਾਜ ਦੇ ਲੋਕ ਪੰਜ-ਪੰਜ ਮਰਲੇ ਤੇ ਪਲਾਟ ਮੰਗਦੇ ਆ ਫੇ ਇਹਨਾਂ ਨੂੰ ਗੱਛ ਪਿੰਦੀ ਆ ਫਿਰ ਇਹਨਾਂ ਨੂੰ ਨੁਮਾਇੰਦਿਆਂ ਨੂੰ ਦਿਸਦਾ ਵਾ ਕਿ ਇਹਨਾਂ ਨੇ ਸਾਡੇ ਕੋਲ ਪੈਲੀ ਕੋ ਲੈਣੀ ਆ ਤੇ ਉਹ ਨਵੀ ਤੋਂ ਨਵੀ ਕੋਈ ਸਕੀਮ ਪੜਾ ਕੇ ਜਿਹੜੇ ਅਫਸਰਾਂ ਨਾਲ ਸਾਂਝ ਗਾਂਢ ਕਰਕੇ ਉਹ ਜਿਹੜੀ 5-5 ਮਰਲੇ ਦੀ ਪਲਾਟ ਦੀ ਜਗਾ ਵਾ ਉਹ ਉੱਥੇ ਦੀ ਉੱਥੇ ਰਹਿ ਜਾਂਦੀ ਹੈ ਇੱਥੇ ਸਿਰਫ ਸਿਆਸਤ ਹੀ ਕੀਤੀ ਜਾਂਦੀ ਆ ਅੱਜ ਤੱਕ ਪੰਜਾਬ ਦੇ ਵਿੱਚ ਕਿਸੇ ਵੀ ਸਰਕਾਰ ਨੇ 5-5 ਮਰਲੇ ਦੀ ਪਲਾਟ ਨਹੀਂ ਦਿੱਤੀ ਨੋਟੀਫਿਕੇਸ਼ਨ ਭਾਵੇਂ ਹਰ ਸਰਕਾਰ ਕਰ ਦਿੰਦੀ ਆ ਇਹਦੇ ਵਿੱਚ ਕੋਈ ਰਾਇ ਨਹੀਂ ਆ ਦੋ ਰਾਇ ਨਹੀਂ ਆ ਕਿ ਨੋਟੀਫਿਕੇਸ਼ਨ ਹਰ ਸਰਕਾਰ ਕਰ ਦਿੰਦੀ ਆ ਪਰ ਅੱਜ ਤੱਕ ਕਿਸੇ ਗਰੀਬ ਨੂੰ ਉਹ 5-5 ਮਰਲੇ ਦੀ ਪਲਾਟ ਨਹੀਂ ਦਿੱਤੇ ਗਏ ਤੀਸਰਾ ਸਾਡਾ ਇਹ ਹੀ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਗਰੀਬ ਸਮਾਜ ਦੇ ਲੋਕਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣ ਹੁਣ ਅਸੀਂ ਭਗਵੰਤ ਮਾਨ ਸਰਕਾਰ ਤੋਂ ਔਰ ਸੈਂਟਰ ਸਰਕਾਰ ਤੋਂ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਕਿਹੜੀ ਟੀਮ ਗਠਿਤ ਕੀਤੀ ਆ ਜਿਹੜੀ ਪਿੰਡਾਂ ਦੇ ਵਿੱਚ ਜਾਂਦੀ ਆ ਔਰ ਲੋਕਾਂ ਦੀ ਸਨਾਖਤ ਕਰਦੀ ਆ ਔਰ ਗਰੀਬ ਲੋਕਾਂ ਨੂੰ ਮਕਾਨ ਬਣਾ ਕੇ ਦਿੰਦੇ ਆ ਆਪਾਂ ਵੇਨੇ ਆ ਜਦੋਂ ਮੀ ਪੈਂਦੇ ਆ ਹਜ਼ਾਰਾਂ ਲੋਕ ਛੱਤਾਂ ਦੇ ਥੱਲੇ ਆਣ ਕੇ ਮਰ ਜਾਂਦੇ ਆ ਔਰ ਉਥੇ ਸਿਆਸੀ ਲੋਕ ਆਪਣਾ ਲਾਹਾ ਲੈਣ ਲਈ ਉਥੇ ਜਾ ਕੇ ਫੋਟੋਆਂ ਖਚਾਉਂਦੇ ਆ ਉਥੇ ਕਿਸੇ ਨੂੰ 50000 ਦੇ ਤਾ ਕਿਸੇ ਨੂੰ ਲੱਖ ਦੇ ਤਾ ਉਹ ਸਰਕਾਰ ਜੀ ਅਸੀਂ ਪੁੱਛਣਾ ਚਾਹੁੰਦੇ ਕਿ ਜਿਹੜੇ ਲੋਕ ਗਰੀਬ ਸਮਾਜ ਦੇ ਸਾਡੇ ਮਰ ਚੁੱਕੇ ਨੇ ਉਹਨਾਂ ਦਾ ਜਿਹੜੀ ਪਰਭਾਈ ਕੌਣ ਕਰੇਗਾ ਤੁਸੀਂ ਸਿਰਫ ਸਿਆਸਤ ਖੱਟਣ ਤੱਕ ਹੀ ਨਾ ਰਹੋ ਅਸੀਂ ਚਾਹੁੰਦੇ ਆ ਕਿ ਇਹ ਜਿਹੜੀਆਂ ਸੇਵਾਵਾਂ ਹਨ ਨਿਰੰਤਰ ਜਾਰੀ ਹੋਣੀਆਂ ਚਾਹੀਦੀਆਂ ਤਾਂ ਕਿ ਸਮਾਜ ਦਾ ਭਲਾ ਹੋ ਸਕੇ ਗਰੀਬ ਲੋਕਾਂ ਨੂੰ ਕੁਝ ਪਤਾ ਲੱਗ ਸਕੇ ਕਿ ਵਾਕਿਆ ਸਰਕਾਰਾਂ ਸਾਡੇ ਲਈ ਕੁਝ ਕਰ ਰਹੀਆਂ ਤੁਸੀਂ ਸਿਰਫ ਇੱਕ ਲੌਲੀਪੌਪ ਦੇ ਦਿੰਦੇ ਜੇ ਬਸ ਸਿਆਸਤ ਕਰਮਾਉਣ ਵਾਸਤੇ ਕੰਮ ਕਰਦੇ ਜੇ ਬਾਕੀ ਕਿਸੇ ਦਾ ਕੁਝ ਨਹੀਂ ਕੀਤਾ ਜਾ ਰਿਹਾ ਇਸੇ ਤਰੀਕੇ ਨਾਲ ਹੁਣ ਜਿਹੜਾ ਅੱਜ ਦਾ ਜਿਹੜਾ ਇੱਥੇ ਫੈਸਲਾ ਕੀਤਾ ਗਿਆ ਵਾ ਸਮੂਚੀਆਂ ਜਥੇਬੰਦੀਆਂ ਵੱਲੋਂ ਇਹਨਾਂ ਦੇ ਵਿੱਚ ਕੁਝ ਮੰਗਾ ਐਡ ਕੀਤੀਆਂ ਗਈਆਂ ਕਿ ਜਿਸ ਤਰੀਕੇ ਨਾਲ ਜ਼ਮਾਨਤਾਂ ਗਰੀਬ ਲੋਕਾਂ ਤੇ ਕੋਈ ਨਿੱਕਾ ਮੋਟਾ ਕੇਸ ਪੈ ਜਾਂਦਾ ਤੇ ਉਹਨਾਂ ਨੂੰ ਨੰਬਰੀ ਜ਼ਮਾਨਤ ਚਾਹੀਦੀ ਆ ਇਸ ਲਈ ਇੱਕ ਫੈਸਲਾ ਕੀਤਾ ਗਿਆ ਕਿ ਇਹ ਜ਼ਮਾਨਤਾ ਆਰਸੀ ਤੇ ਹੋਣੀਆ ਚਾਹੀਦੀਆਂ ਜਾਂ ਫਿਰ ਆਧਾਰ ਕਾਰਡ ਤੇ ਕੀਤੀਆਂ ਜਾਣ ਤਾਂ ਕਿ ਗਰੀਬ ਲੋਕਾਂ ਦੇ ਜਿਹੜੇ ਛੋਟੇ-ਮੋਟੇ ਕੇਸ ਆ ਉਹ ਇੱਥੇ ਨਿਭ ਸਕਣ ਕਿਉਂਕਿ ਕਈar ਜ਼ਮਾਨਤਾਂ ਵਾਸਤੇ ਜਿਹੜੇ ਆ ਉਹ ਨੰਬਰ ਜਦੋਂ ਲੈਣ ਜਾਂਦੇ ਆ ਤੇ ਇਹਨਾਂ ਦੀ ਬੜੀ ਧੂਕ ਸੀਟ ਹੁੰਦੀ ਆ ਤੇ ਦੂਸਰਾ ਇਹਦੇ ਵਿੱਚ ਇਹ ਆ ਕਿ ਜਿਹੜੇ ਨੰਬਰਦਾਰ ਪਿੰਡਾਂ ਦੇ ਵਿੱਚ ਐਸਸੀ ਪਰਿਵਾਰਾਂ ਦੇ ਨੰਬਰਦਾਰ ਵੀ ਬਹੁਤ ਜ਼ਰੂਰੀ ਹੋਣੇ ਚਾਹੀਦੇ ਆ ਕਿਉਂਕਿ ਨੰਬਰਦਾਰਾਂ ਦੀ ਵੀ ਘਾਟ ਆ ਤੀਸਰਾ ਇਹਦੇ ਵਿੱਚ ਮੁੱਦਾ ਪਾਇਆ ਗਿਆ ਕਿ ਜਿਹੜੇ ਡੀਪੋ ਆ ਪਿੰਡਾਂ ਦੇ ਵਿੱਚ ਰਾਸ਼ਨ ਜਿੱਥੋਂ ਮਿਲਦਾ ਲੋਕਾਂ ਨੂੰ ਕੰਟ ਮਿਲਦੀ ਆ ਰਾਸ਼ਨ ਮਿਲਣ ਸਮੇਂ ਜਿਹੜੇ ਡੀਪੋ ਵਾ ਡੀਪੋਆਂ ਦੇ ਵਿੱਚ ਵੀ ਕਪੜੇ ਬਾਜੀ ਹੁੰਦੀ ਆ ਜ਼ਰਨਨ ਲੋਕ ਜਿਹੜੇ ਆ ਗਰੀਬ ਸਮਾਜ ਨੂੰ ਜਿਹੜਾ ਵਾ ਉਹ ਜਿਹੜਾ ਗਰੀਬ ਸਮਾਜ ਦਾ ਸ਼ੋਸ਼ਣ ਹੁੰਦਾ ਵਾ ਬੇਟੀਆਂ ਨੂੰ ਉੱਥੇ ਜਿਹੜਾ ਵਾ ਲਾਈਨਾਂ ਦੇ ਵਿੱਚ ਲਾਇਆ ਜਾਂਦਾ ਬੜੇ ਤਰੀਕੇ ਦਾ ਜ਼ਲੀਲਪੁਣਾ ਹੁੰਦਾ ਵਾ ਇਹਦੇ ਵਾਸਤੇ ਇਸ ਜਲਾਲਤ ਤੋਂ ਬਚਣ ਲਈ ਜਿਹੜੇ ਡੀਪੋ ਆ ਉਹ ਵੀ ਅਲੱਗ ਕੀਤੇ ਜਾਣ ਇਨਾ ਮਸਲੇ ਸਬੰਧੀ ਜਿਹੜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਆ ਜਿਹਦੇ ਵਿੱਚ ਸਾਡੀਆਂ ਜਥੇਬੰਦੀਆਂ ਦੇ ਜਿਹੜੇ ਆਗੂ ਆ ਪੰਜਾਬ ਪ੍ਰਧਾਨ ਹਰਚਰਨਜੀਤ ਸਿੰਘ ਜੀ ਸਮਾਜ ਸੁਧਾਰ ਲਹਿਰ ਤੋਂ ਭਗਵਾਨ ਵਾਲਮੀਕੀ ਸ਼ਕਤੀ ਦਲ ਤੋਂ ਮੁੱਖ ਸੰਚਾਲਕ ਬਾਬਾ ਸਨੀਨਾ ਸਿੰਘ ਜੀ ਗੁਰੂ ਰਾਮਦਾਸ ਆਟੋ ਚਾਲਕ ਯੂਨੀਅਨ ਤੋਂ ਪ੍ਰਧਾਨ ਪੀਰ ਸਿੰਘ ਪੋਹਾਲੀ ਰੇੜੀ ਫੜੀ ਯੂਨੀਅਨ ਤੋਂ ਪ੍ਰਧਾਨ ਬਲਵਿੰਦਰ ਸਿੰਘ ਮੋਦਲ ਤੇ ਪਾਵਨ ਵਾਲਮੀਕੀ ਪੀਅਰ ਤੇ ਐਕਸ਼ਨ ਕਮੇਟੀ ਤੋਂ ਸਾਡੇ ਪੰਜਾਬ ਪ੍ਰਧਾਨ ਸਰਵਨ ਸਿੰਘ ਗੱਬਰ ਤੇ ਸਾਡੇ ਰੰਗਰੇਟਾ ਜੁਥੇ ਏਕਤਾ ਦੇ ਜਥੇਬੰਦੀ ਦੇ ਨੁਮਾਇंदे ਜਿਹੜਾ ਕਿਸੇ ਕਾਰਨ ਜਿਹੜਾ ਵਾ ਕੋਈ ਕੰਮ ਆਰਜੈਂਟ ਪੈ ਗਿਆ ਸੀ ਉਹ ਉਧਰ ਚਲੇ ਗਏ ਉਹਨਾਂ ਨੂੰ ਇੱਥੇ ਪਹੁੰਚਣਾ ਹੈ ਔਰ ਮੈਂ ਸਾਰੀਆਂ ਸਮੂਚੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਆਂ ਔਰ ਆਉਣ ਵਾਲੇ ਸਮੇਂ 'ਚ ਜਲਦੀ ਹੀ ਜਿਹੜਾ ਵਾ ਫੈਸਲਾ ਲਿਆ ਜਾਏਗਾ ਤੇ ਹੋਰ ਹੀ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਉਹਨਾਂ ਨੂੰ ਇਕੱਤਰ ਕਰਕੇ ਇੱਕ ਵੱਡੇ ਲੈਵਲ ਤੇ ਮੀਟਿੰਗ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਜਿਹੜਾ ਵਾ ਅਗਲਾ ਪ੍ਰੋਗਰਾਮ ਜਿਹੜਾ ਵਾ ਉਲੀਕਿਆ ਜਾਏਗਾ ਇਨੇ ਸ਼ਬਦਾਂ ਗੱਲਾਂ ਕਰਦੇ ਹੋਏ ਸਾਰੇ ਸਮੂਹ ਜਥੇਬੰਦੀਆਂ ਤੋਂ ਜਿਮਾ ਚਾਹੁੰਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁਨਰਪਾ ਗੁਰੂ ਮਾਰ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ ਪਹਿਲੇ ਤੇ ਮੈਂ ਸਰਦਾਰ ਜੋਗਾ ਸਿੰਘ ਬਨਾਰਾ ਜੀ ਨੂੰ ਬਹੁਤ ਬਹੁਤ ਵਧਾਈਆਂ ਕਿਉਂਕਿ ਹਮੇਸ਼ਾ ਹੀ ਮੈਂ ਬਰੇ ਚੜ ਤੋਂ ਦੇਖਦਾ ਆਂਦਿਆ ਹਮੇਸ਼ਾ ਹੀ ਜੋਗਾ ਜੀ ਸਾਡੀ ਅਸੀ ਭਾਈਚਾਰੇ ਦੀ ਕੌਮ ਦੀ ਗੱਲ ਹਮੇਸ਼ਾ ਹੀ ਚੁੱਪਦੇ ਆਉਂਦੇ ਨੇ ਕਿਉਂਕਿ ਅੱਜ ਵੀ ਇਹਨਾਂ ਤੇ ਬਦੌਲਤ ਹੀ ਅਸੀਂ ਇਕੱਠੇ ਹੋਏ ਨੇ ਨਹੀਂ ਤੇ ਸਾਨੂੰ ਖੁਦ ਵੀ ਅਸੀਂ ਆਪਣੇ ਆਪ ਨੂੰ ਵੀ ਸਮਾਜ ਦਾ ਕਹਿੰਨੇ ਨੇ ਪਰ ਸਾਡੇ ਵੀ ਦਿਮਾਗ ਦੇ ਵਿੱਚ ਨਹੀਂ ਹੈਗਾ ਸੀ ਪਰ ਅੱਜ ਜੋਗਾ ਸਿੰਘ ਜੀ ਨੇ ਸਾਨੂੰ ਇਹ ਚੀਜ਼ ਯਾਦ ਕਰਵਾਈ ਆ ਤੇ ਜਿੱਦਾਂ ਸਰਕਾਰ ਸਰਕਾਰਾਂ ਨੇ ਪਲਾਟ ਨਹੀਂ ਦਿੱਤੇ ਅਸੀਂ ਭਾਈ ਚਾਰੇ ਨੂੰ ਰਜਿਸਟਰੀਆਂ ਨਹੀਂ ਬਣਾਈਆਂ ਗਈਆਂ ਇਹ ਸਰਕਾਰ ਦੇ ਸਿਰਫ ਉਹਨਾਂ ਦੇ ਬੰਦੇ ਨੇ ਜਿਹੜੇ ਇਹਨਾਂ ਦੇ ਆਪਣੇ ਵਰਕਰ ਹੈ ਕੋਈ ਹਜ਼ਾਰਾਂ ਦੇ ਵਿੱਚੋਂ ਇੱਕ ਬੰਦਾ ਹੋਏਗਾ ਜਿਹੜਾ ਬਨੇ ਬਨੇ ਹੋਣਗੇ ਲਾਲ ਕਿਰਾਏ ਦੀ ਰਜਿਸਟਰੀ ਬਾਕੀ ਮੈਨੂੰ ਨਹੀਂ ਲੱਗਦਾ ਬਨੇ ਜੇ ਬਨੇ ਹੋਣ ਗਿਆ ਤਾਂ ਉਹ ਇਹਨਾਂ ਦੇ ਆਪਣੇ ਵਰਕਰ ਹੋਣਗੇ ਤੇ ਮੈਂ ਪੰਜਾਬ ਸਰਕਾਰ ਨੂੰ ਵੀ ਕਾਮਾਂਗਾ ਤੇ ਸੈਂਟਰ ਸਰਕਾਰ ਨੂੰ ਵੀ ਕਾਮਾਂਗਾ ਜਲਦੋਂ ਜਲਦ ਇਹ ਜਿੱਦਾਂ ਦੇ ਗੌਰ ਕੀਤੀ ਜਾਵੇ ਨਹੀਂ ਤੇ ਸਾਡਾ ਵਾਲਮੀਕੀ ਭਾਈਚਾਰਾ ਮਜਬੀ ਸਿੱਖ ਭਾਈਚਾਰਾ ਆਪਣੇ ਹੱਕ ਲਏਗਾ ਬੋਲੇ ਈ ਸੋਨ ਰੁਪਏ ਉਹ ਗਵਾਰ ਵਾਲਮੀਕੀ ਮਹਾਰਾਜ ਕੀ ਜੈ ਗੁਰਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਬੋਲੇ ਸੋਨ ਰਬਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਕਿ ਸਾਡੇ ਵੱਡੇ ਭਾਈ ਜੋਗਾ ਸਾਹਿਬ ਜੀ ਨੇ ਸਾਂਝ ਐਕਸ਼ਨ ਗਰੁੱਪ ਤੋਂ ਦੱਸਿਆ ਵਾ ਕਿ ਸਾਡੀਆਂ ਜਿਹੜੀਆਂ ਰਜਿਸਟਰੀਆਂ ਇਕ ਹੋਣੀਆਂ ਚਾਹੀਦੀਆਂ ਨੇ ਉਹ ਰਜਿਸਟਰੀਆਂ ਤੇ ਜਮਾਨਤ ਦੇ ਜਿਹੜੀ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਆ ਨਹੀਂ ਤੇ ਮੈਂ ਨਾ ਵੀ ਜਿੱਦਾਂ ਕੁਲਦੀਪ ਧਾਰੀਆ ਵਾਲਾ ਆਪਣੇ ਮਹਿਕਮੇ ਮਗਰ 3 ਸਾਲ ਫਿਰਦਾ ਰਿਹਾ ਉਸੇ ਤਰ੍ਹਾਂ ਹੀ ਬਾਬਾ ਜੋਗਾ ਜੀ ਨੇ ਦੱਸਿਆ ਕਿ ਸਾਨੂੰ ਟੀਮ ਹੀ ਨਹੀਂ ਦਿੱਤੀ ਗਈ ਲੱਭੀ ਵੀ ਕਿਹੜੀ ਰਜਿਸਟਰੀਆਂ ਕਰਨ ਦੀ ਆ ਕਿਹੜੀ ਬੀਮਾ ਯੋਜਨਾ ਤੋਂ ਸਾਨੂੰ ਜਿਹੜੀਆਂ ਸਹੂਲਤਾਂ ਦੇ ਇਸ ਕਰਕੇ ਆਪਾਂ ਸਰਕਾਰ ਦੇ ਕੰਨ ਤੋਂ ਜੂਨ ਸਰ ਪਾਚੂ ਨੇ ਆ ਕਿ ਤੁਹਾਡੇ ਜਿੰਨੇ ਮੰਤਰੀ ਹੈ ਨਾ ਉਹਨਾਂ ਦੀ ਸਾਰੀ ਗ੍ਰੈਜੂਏਸ਼ਨ ਆਪਾਂ ਦੇਖ ਲਈਏ ਕਿ ਕੋਈ 10ਵੀਂ ਪਾਸ ਹੈ ਤੇ ਕੋਈ ਯਾਰ ਨਹੀਂ ਪਾਸ ਆ ਉਸੇ ਤਰ੍ਹਾਂ ਜਿਸ ਤਰੀਕੇ ਵਾਲੀਆ ਤੇ ਤਿੰਨ ਜਿਹੜੀ ਗਵਾਚੀ ਹੈ ਨਾ ਉਹਨੂੰ ਪਾਲ ਕਰੋ ਜਿਹੜੇ ਮذਬੀ ਸਿੱਖ ਭਾਈਚਾਰਾ ਉਹਨੂੰ ਵਾਰਮਿਕ ਭਾਈਚਾਰਾ ਜਿਹੜਾ ਵਾ ਜਿਦ ਤਰਾ ਸਾਡੇ ਬਾਬੇ ਸਣੀ ਜੀ ਉਹਨਾਂ ਨੇ ਦੱਸਿਆ ਵਾ ਕਿ ਤੁਹਾਡੀ ਧੌਂ ਤੇ ਗੋਡਾ ਧੌਂ ਤੇ ਕੱਲਾ ਗੋਡਾ ਵੀ ਨਹੀਂ ਦਾ ਨਾਲ ਕੰਨ ਨਹੀਂ ਮਿਲਾਂਗੇ ਕਿ ਜਿਹੜੇ ਕੰਨ ਤੇ ਤੁਹਾਡੀ ਆਵਾਜ਼ ਨਹੀਂ ਪੈਂਦੀ ਜੋ ਬੋਲੇ ਸੋਨਰਪੈ ਭਗਵਾਨ ਵਾਲਮੀਕ ਮਹਾਰਾਜ ਦੇ ਚੇਤੇ ਨਾਲੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੀ ਤੀਰਥ ਸਿੰਘ ਕਵਾਰੇ ਸ਼੍ਰੀ ਗੁਰਦਾਸ ਸਾਹਿਬ ਜੀ ਨਿਹਾਲ ਪੰਜਾਬ ਦਾ ਕਹਿੰਦਾ ਲੱਭ ਜਾਣਾ ਅੱਜ ਦੋ ਸੰਗਤਾਂ ਅੰਮ੍ਰਿਤਸਰ ਦੇ ਪਾਵਨ ਪਵਿੱਤਰ ਸਥਾਨ ਤੇ ਮੀਟਿੰਗ ਕੀਤੀ ਗਈ ਹੈ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸੋ ਜਿਹੜੀਆਂ ਮੰਗਾਂ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਜੋਗਾ ਸਿੰਘ ਜੀ ਵਡਾਲਾ ਸਾਹਿਬ ਉਹਨਾਂ ਨੇ ਆਪ ਜੀ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਸੁਚੇਤ ਕਰ ਦਿੱਤਾ ਹੈ ਕਿ ਜਿਹੜੀਆਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਇਹਨਾਂ ਵੱਲ ਸਰਕਾਰ ਜਿਹੜੀ ਆ ਫੌਰਨ ਤੌਰ ਤੇ ਧਿਆਨ ਦੇਵੇ ਨਹੀਂ ਤਾਂ ਜੋ ਜੱਥੇਬੰਦੀ ਨੇ ਅਜ ਫੈਸਲਾ ਕੀਤਾ ਹੈ ਕਿ ਅਸੀਂ ਆਪਣਾ ਦਰਵਾਜ਼ਾ ਵਾਲਮੀਕ ਸੋਅ ਭਾਈਚਾਰ ਦੀਆਂ 73 ਜਿਹੜੀਆਂ ਨੇ ਉਹ ਪਿੰਡ ਪਿੰਡ ਜਾ ਕੇ ਕੋਨੂੰ ਨਾਮ ਬੰਦ ਕਰਕੇ ਤੇ ਇੱਕ ਮੰਚ ਤੇ ਲੋਕਾਂ ਨੂੰ ਇਕੱਠੇ ਕਰਕੇ ਸਰਕਾਰ ਦੇ ਸਰ ਸਤਿ ਸ੍ਰੀ ਅਕਾਲ ਕਿੰਨਾ ਕਾਹਦਾ ਤਾ ਹੈ ਕਿਤੋਂ ਤੇ ਕੋਈ ਸਰਕਾਰ ਨੂੰ ਸੋਚ ਲੈਣਾ ਚਾਹੀਦਾ ਜਿੱਦੋਂ ਵਾਲਮੀਕ ਸਮਾਜ ਪਾਈ ਤਰਾ ਇਹ ਮਦਦਿਸਕ ਪ੍ਰਬਾਰ ਜਿਹੜੇ ਅਤੱਪ ਰਹੋਗੇ ਤੇ ਫਿਰ ਉਹ ਦਿਨ ਦੂਰ ਨਹੀਂ ਹੈ ਜਿਹੜੇ ਦਿਨ ਨੂੰ ਅਸੀਂ ਅਟਿਕ ਸੁਣਾਈ ਇਹ ਮੈਂ ਆ ਵੀ ਤੁਹਾਡੇ ਮਾਦਾ ਮੰਗਾ ਅਰਦਾਕ ਕਰੋਗਾ ਸਿੰਘ ਜੀ ਬਟਾਲਾ ਸਾਹਿਬ ਉਹਨਾਂ ਦਾ ਤਹਿਤ ਤੋਂ ਧੰਨਵਾਦ ਕਰਦਿਆਂ ਕਿ ਉਹ ਦਿਨ ਤੱਕ ਜਦ ਬੰਦੀ ਹੈ ਪਾਈ ਆ ਸਰਕਾਰ ਤੇ ਸੈਕਟਰ ਦੀ ਸਰਕਾਰ ਨੂੰ ਬੇਨਤੀ ਆ ਕਿ ਜਿਹੜੀ ਅਸਰ ਬਣਾ ਕੇ ਚਾਹੇ ਮੰਗਾਲੇ ਉਹਨਾਂ ਵੱਲ ਚੇਚੇ ਤੌਰ ਤੇ ਧਿਆਨ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦਾਸ ਬਲਵਿੰਦਰ ਸਿੰਘ ਮੋਦਲ ਜਿਹੜੀ ਫਰੀਦਪੁਰ ਦਾ ਸੇਵਾਦਾਰ ਸਰਕਾਰਾਂ ਨੂੰ ਇਹੋ ਬੇਨਤੀ ਕਰਨੇ ਚਾਹੁੰਦੇ ਆ ਕਿ ਜਦੋਂ ਸਰਕਾਰਾਂ ਸੱਤਾ 'ਚ ਹੁੰਦੀਆਂ ਨੇ ਬੜੇ-ਬੜੇ ਵਾਅਦੇ ਕਰਦੇ ਗਰੀਬ ਪਰਿਵਾਰਾਂ ਨਾਲ ਬੜੇ-ਬੜੇ ਤਗੜੇ ਵਾਅਦੇ ਕਰਦੇ ਆ ਜਦੋਂ ਸਰਕਾਰਾਂ ਬਣ ਜਾਂਦੀਆਂ ਉਦੋਂ ਸਾਰੇ ਵਾਦੇ ਭੁੱਲ ਜਾਂਦੇ ਆ ਹੁਣ ਕਈ ਵਾਦੇ ਆਪ ਸਰਕਾਰ ਨੇ ਕੀਤੇ ਆ ਜੇ ਲਾਲਕੀ ਲੇਂਦਰ ਜੀ ਹਿਸਟਰੀ ਬਣਾਉਂਦਾ ਉਹਦਾ ਵਾਦਾ ਬੀਬੀਆਂ ਨੂੰ 10000 ਰੁਪਏ ਦੇਣ ਦਾ ਵਾਦਾ ਉਹ ਹੋਰ ਗਰੀਬਾਂ ਨੂੰ ਪਰਿਵਾਰਾਂ ਨੂੰ بڑے بڑے ਨਸ਼ਾ ਮੁਕਤ ਕਰਨ ਦਾ ਵਾਦਾ ਕੀਤਾ ਪਰ ਇਥੇ ਕੋਈ ਸਫਲ ਨਹੀਂ ਹੋਇਆ ਇਹ ਸਾਰੇ ਝੂਠੇ ਵਾਦੇ ਹੋਏ ਨੇ ਆ 2027 ਦੇ ਵਿੱਚ ਇਹਨਾਂ ਸਰਕਾਰਾਂ ਨੂੰ ਕੋਈ ਵੀ ਸਰਕਾਰ ਆਉਂਦੀ ਆ ਕਿਉਂ ਗਰੀਬ ਪਰਿਵਾਰਾਂ ਨੂੰ ਚਲਾਸੇ ਦੇ ਕੇ ਲਾਲਚ ਦੇ ਕੇ ਔਰ ਲਾਚਾਂ ਦੇ ਪ੍ਰਾਹ ਦੇ ਕੇ ਉਹਨਾਂ ਨੂੰ ਗੁੰਮਰਾਹ ਕਰਦੇ ਆ ਮੈਂ ਪਰਿਵਾਰ ਸਾਰੇ ਗਰੀਬ ਪਰਿਵਾਰ ਨੂੰ ਇਹੋ ਬੇਨਤੀ ਕਰਦਾ ਇਹਨਾਂ ਦੇ ਝੂਠੇ ਲਾਰੇ ਚ ਨਾ ਆਏ 2027 ਦੇ ਵਿੱਚ ਉਹ ਸਰਕਾਰ ਬਣਾਓ ਜਿਹੜੀ ਆਪਣੇ ਖੇਦਰੀਏ ਆਪਣੇ ਜਿਹੜੇ ਕੰਮ ਕਰੇ ਔਰ ਆਪਣੇ ਪਰਿਵਾਰ ਨਾਲ ਸਹਿਮਤ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ